ਸਕਦੇ ਹਾਂ ਸਾਉਣ ਦੀ ਝੜੀ। ਪਹਿਲਾਂ ਬਹੁਤ ਲੰਮਾ ਸਮਾਂ ਮੀਂਹ ਪੈਂਦੇ ਸੀਗੇ। ਐਤਕੀਂ ਵੀ ਮੀਂਹ ਆ ਜਿਹੜੇ ਉਹ ਵੱਧ ਪੈਣਗੇ ਇਸ ਮਹੀਨੇ। ਸਾਵਣ ਸਰਸ ਮਨਾ। ਤੇ ਇਹ ਸਾਉਣ ਦੇ ਮਹੀਨੇ ਦੀ ਪਹਿਲੀ ਲਗਾਤਾਰ ਵਾਲੀ ਸਲੋ ਮੋਸ਼ਨ ਵਿੱਚ ਹੋ ਰਹੀ ਆ ਬਰਸਾਤ। ਇਹਦਾ ਤੁਸੀਂ ਦ੍ਰਿਸ਼ ਦੇਖ ਰਹੇ ਹੋ। ਇਹ ਕੋਟਕਪੂਰੇ ਦੇ ਵਿੱਚ ਜਿਹੜਾ ਮੀਂਹ ਪੈ ਰਿਹਾ, ਹਲਕੀ ਹਲਕੀ ਕਣੀ ਦਾ ਮੀਂਹ। ਅਜਿਹਾ ਮੀਂਹ ਨੁਕਸਾਨ ਨਹੀਂ ਕਰਦਾ, ਨਾ ਖੇਤਾਂ ਦਾ, ਨਾ ਸਬਜ਼ੀਆਂ ਦਾ, ਨਾ ਫਸਲਾਂ ਦਾ, ਨਾ ਧਰਤੀ ਦਾ, ਤੇ ਨਾ ਅਜਿਹਾ ਮੀਂਹ ਹੜ੍ਹ ਬਣ ਕੇ ਵਹਿੰਦਾ ਹੈ। ਸਗੋਂ ਦੀ ਅਜਿਹਾ ਮੀਂਹ ਕੱਚੀ ਮਿੱਟੀ ਦੇ ਵਿੱਚ ਦੀ ਜਾ ਕੇ ਧਰਤੀ ਦੇ ਵਿੱਚ ਚਲਾ ਜਾਂਦਾ, ਤਾਂ ਇਹ ਪਾਣੀ ਦਾ ਜਿਹੜਾ ਲੈਵਲ ਆ, ਉਹ ਵਧਾਉਣ ਵਿੱਚ ਮਦਦ ਕਰਦਾ। ਤੋ ਇਹ ਕੁਦਰਤ ਦਾ ਅਨਮੋਲ ਤੋਹਫ਼ਾ ਜੋ ਅਸੀਂ ਅੱਜ ਮਾਣ ਰਹੇ ਹਾਂ। ਮੀਂਹ ਪਿਆ ਪਰਮੇਸ਼ਰ ਪਾਇਆ, ਜੀਅ ਜੰਤ ਸਭ ਸੁਖੀ ਵਸਾਇਆ। ਤੋ ਇਹ ਘਰ ਦਾ ਦ੍ਰਿਸ਼ ਹੈ। ਇਹ ਮੀਂਹ ਪੈ ਰਿਹਾ ਜੀ। ਕੋਟਕਪੂਰੇ ਵਿੱਚ ਅੱਜ ਦੇ ਦਿਨ। ਕਿਤੇ ਕਿਤੇ ਬਿਜਲੀ ਵੀ ਲਿਸ਼ਕਾਂ ਮਾਰਦੀ ਹੈ ਜੀ। ਅਸਮਾਨ ਤੇ ਪੂਰੀ ਤਰ੍ਹਾਂ ਭਰੇ ਹੋਏ ਬੱਦਲ ਛਾਏ ਹੋਏ ਨੇ, ਤਿਆਰ ਪੂਰੀ ਤਰ੍ਹਾਂ ਬੱਦਲ ਮੀਂਹ ਵਰਸਾਉਣ ਦੇ ਲਈ। ਪੂਰੀਆਂ ਫੁੱਲ ਟੈਂਕੀਆਂ ਕਰਕੇ ਬੱਦਲ ਆਏ ਨੇ।
ਆਪਾਂ ਗਾਉਂਦੇ ਹੁੰਦੇ ਸੀ, ਕਾਲੀਆਂ ਇੱਟਾਂ, ਕਾਲੇ ਰੋੜ, ਮੀਂਹ ਵਰਸਾ ਦੇ ਜ਼ੋਰੋ ਜ਼ੋਰ। ਤੇ ਅੱਜ ਉਹ ਮੀਂਹ ਵਰਸਾਇਆ ਜਾ ਰਿਹਾ। ਕਈ ਲੋਕ ਚੌਲਾਂ ਦਾ ਜੱਗ ਕਰਦੇ ਨੇ, ਚੌਲ ਵੰਡਦੇ ਨੇ ਮਿੱਠੇ, ਪੈ ਜੇ। ਕਈ ਸਮਾਜਾਂ ਦੇ ਵਿੱਚ ਨਕਲੀ ਲੀਰਾਂ ਦੀ, ਕੱਪੜਿਆਂ ਦੀ ਗੁੱਡੀ ਬਣਾ ਕੇ, ਕੁੜੀ ਬਣਾ ਕੇ ਉਹਨੂੰ ਦੂਰ ਖੇਤਾਂ ਵਿੱਚ ਪਿੰਡ ਤੋਂ ਬਾਹਰ-ਬਾਹਰ ਸਾੜਿਆ ਜਾਂਦਾ ਸੀ ਤਾਂ ਜੋ ਮੀਂਹ ਵਰਸੇ। ਤੋ ਇਹ ਭਰਮ ਆ, ਵਹਿਮ ਆ, ਪਖੰਡ ਹੈ। ਨਕਲੀ ਕੱਪੜੇ ਦੀਆਂ ਬਣਾਈਆਂ ਗੁੱਡੀਆਂ ਨੂੰ ਸਾੜ ਕੇ ਮੀਂਹ ਦਾ ਆਉਣਾ, ਇਹ ਆਪਣੇ ਆਪ ਵਿੱਚ ਤਰਕ ਸੰਗਤ ਨਹੀਂ ਹੈਗੀ। ਤੋ ਮੀਂਹ ਤਾਂ ਉਦੋਂ ਹੀ ਪੈਣਾ ਜਦੋਂ ਪੂਰਾ ਮਾਹੌਲ ਮੀਂਹ ਦੇ ਪੈਣ ਯੋਗ ਹੋ ਗਿਆ, ਜਿੰਨਾ ਟੈਂਪਰੇਚਰ ਚਾਹੀਦਾ, ਜਿੰਨੇ ਦਰਖਤ ਚਾਹੀਦੇ ਨੇ। ਦਰਖਤਾਂ ਦੀ ਵੀ ਲੋੜ ਹੁੰਦੀ ਹੈ, ਦੱਸਦੇ ਨੇ ਵਿਦਵਾਨ। ਤੋ ਦਰਖਤ ਘਟ ਰਹੇ ਨੇ, ਮੀਂਹ ਵੀ ਜਾਂ ਤਾਂ ਘਟਣਗੇ ਜਾਂ ਵਧਣਗੇ। ਤੋ ਆਓ ਦਰਖਤ ਵੀ ਲਾਈਏ, ਇਹ ਰੁੱਤ ਦਰਖਤਾਂ ਨੂੰ ਲਾਉਣ ਦੀ ਹੈ। ਜਿਹੜੇ ਵੀ ਨੌਜਵਾਨ ਵੀਰ ਭੈਣ ਅੱਜ ਖੁੱਲ੍ਹੀ ਹਵਾ ਦੇ ਵਿੱਚ ਸਾਹ ਲੈ ਰਹੇ ਆ, ਉਹ ਤਾਂ ਹੀ ਲੈ ਰਹੇ ਆ ਆਪਾਂ ਕਿ ਕਿਸੇ ਨੇ ਅੱਜ ਤੋਂ 20 ਸਾਲ, 50 ਸਾਲ ਪਹਿਲਾਂ ਦਰਖਤ ਲਾਏ ਤੇ ਅੱਜ ਅਸੀਂ ਉਹਦੀ ਹਵਾ ਅਤੇ ਛਾਂ ਦਾ ਨਿੱਘ ਮਾਣ ਰਹੇ ਹਾਂ। ਤੋ ਆਓ ਆਪਾਂ ਵੀ ਆਉਣ ਵਾਲੀਆਂ ਨਸਲਾਂ ਨੂੰ ਕੁਝ ਅਜਿਹਾ ਕੁਦਰਤ ਦੀ ਗੋਦ ਵਿੱਚ ਬੈਠਣ ਦਾ ਉਹਨਾਂ ਨੂੰ ਨਜ਼ਾਰਾ ਦੇ ਸਕੀਏ। ਕੁਝ ਅਜਿਹੇ ਉਪਰਾਲੇ ਕਰਦੇ ਰਹਿਣਾ ਚਾਹੀਦਾ। ਅੱਜ ਮੀਂਹ ਕੁਦਰਤ ਨੇ ਪਾ ਕੇ ਇਸ ਗਰਮੀ ਦੇ ਮੌਸਮ ਵਿੱਚ ਤਪਦੀ, ਸੜਦੀ, ਭੱਠੀ ਬਣੀ ਧਰਤੀ ਨੂੰ ਸ਼ੀਤਲ ਤੇ ਠੰਡਾ ਠਾਰ ਕੀਤਾ। ਆਓ ਜੀ, ਮੌਸਮ ਬਹੁਤ ਹੀ ਰਮਣੀਕ ਹੋ ਚੁੱਕਾ, ਗਰਮੀ ਨਿਕਲ ਚੁੱਕੀ ਘਰਾਂ ਚੋਂ, ਧਰਤੀ ਚੋਂ, ਮੌਸਮ ਚੋਂ, ਆਪਣੇ ਦਿਲਾਂ ਚੋਂ ਵੀ ਗਰਮੀ ਕੱਢੀਏ। ਦਿਲਾਂ 'ਚ ਕਈ ਵਾਰੀ ਗਰਮੀ ਆ ਜਿਹੜੀ, ਉਹ ਬਹੁਤ ਨੁਕਸਾਨ ਕਰਦੀ ਆ। ਦਿਲੋਂ ਗਰਮੀ ਕੱਢ ਕੇ ਦਿਲ 'ਚ ਵੀ ਠੰਡਕ ਲਿਆਈਏ। ਸ਼ੀਤਲ ਥੀਵੈ ਨਾਨਕਾ ਜਪੰਦੜੋ ਹਰਿ ਨਾਮ। ਤੋ ਇਹ ਬਰਸਾਤ ਕੋਟਕਪੂਰੇ ਦੇ ਵਿੱਚ ਹੋ ਰਹੀ ਆ, ਲਗਾਤਾਰ ਜਿਹੜੀ ਆ ਬਰਸਾਤ ਹੋ ਰਹੀ ਆ, ਅੱਧਾ ਘੰਟਾ 40 ਮਿੰਟ ਹੋ ਚੁੱਕੇ ਆ। ਤੋ ਬਹੁਤ ਹੀ ਵਧੀਆ ਤਰੀਕੇ ਨਾਲ ਹੌਲੀ ਹੌਲੀ ਭਰਵੇਂ ਰੂਪ ਵਿੱਚ ਬਰਸਾਤ ਹੋ ਰਹੀ ਆ। ਇਹ ਸਾਉਣ ਦੇ ਮਹੀਨੇ ਦੀ ਪਹਿਲੀ ਅਜਿਹੀ ਬਰਸਾਤ ਹੈ ਜਿਹੜੀ ਲਗਾਤਾਰ ਕਣੀਆਂ ਜਿਹੜੀਆਂ ਬਰਸ ਰਹੀਆਂ।